ਜਿੰਨੇ ਵੀ ਬੰਦੇ, ਚਾਹੇ ਸਾਰੇ ਕਾਲੇ ਪਾਣੀ ਮੋਰਚੇ ਵਾਲੇ ਨੇ, ਬਾਈ ਅਮਿਤੋਜ ਹਰੀ ਨੇ, ਬਾਈ ਲੱਖੇ ਵਰਗੇ ਨੇ, ਜਿੰਨੇ ਵੀ ਲੱਗੇ ਹੋਏ ਨੇ, ਸਾਰਿਆਂ ਦਾ ਕੋਟਾਨ ਕੋਟਾਨ ਧੰਨਵਾਦ ਕਰਿਆ ਕਰੋ। ਕਿਉਂ? ਕਿਉਂਕਿ ਤੁਹਾਡੀ ਡਿਊਟੀ ਨਿਭਾ ਰਹੇ ਨੇ। ਤੁਸੀਂ ਘਰਾਂ 'ਚ ਬੈਠੇ ਰਹਿੰਦੇ ਹੋ, ਮਾਫ ਕਰੋ ਮੈਨੂੰ ਕਹਿਣਾ ਪੈਣਾ, ਲਾਂਭਾ ਦੇਣਾ ਪੈਣਾ ਤੁਹਾਨੂੰ, ਕਿਉਂਕਿ ਤੁਸੀਂ ਉੱਠ ਕੇ ਨਹੀਂ ਆਉਂਦੇ ਪੰਜਾਬੀਓ। ਸੱਚ ਦੱਸਿਓ ਪੰਜਾਬੀਓ, ਇੰਨੇ ਇੰਨੇ ਤੁਸੀਂ ਰਾਜ ਦੇਖ ਲੈ, ਕਿਤੇ ਦੇਖਿਆ ਵਾਸ਼ਰੂਮਾਂ ਦੇ ਉਦਘਾਟਨ ਹੁੰਦੇ ਹੋਏ? ਉਹ ਬਾਥਰੂਮਾਂ ਦੇ ਉਦਘਾਟਨ ਕਰੀ ਜਾਂਦੇ ਰਹੇ ਯਾਰ। ਤੁਹਾਨੂੰ ਕੋਈ ਦਵਾਈ ਨਹੀਂ ਦੇ ਸਕਦਾ, ਇਹੋ ਜਿਹੀ ਲਾ ਇਲਾਜ ਬਿਮਾਰੀ ਤੁਹਾਨੂੰ ਲੱਗ ਗਈ ਜਿਹਦਾ ਇਲਾਜ ਹੀ ਹੈ ਨਹੀਂ। ਉਹ ਪੰਜਾਬੀਓ, ਓਏ ਹਜੇ ਵੀ ਸੁੱਤੇ ਪਏ ਹੋ ਯਾਰ, ਜੇ ਹਜੇ ਵੀ ਘਰਾਂ 'ਚ ਬੈਠੇ ਹੋ ਫੇਰ ਭਾਈ ਤੁਹਾਡਾ ਰੱਬ ਹੀ ਰੱਬ। ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਸੁਣਿਆ ਨਾ ਸਾਰਿਆਂ ਨੇ? ਇਹ ਪੰਜਾਬ ਹੈ ਪੰਜਾਬ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਤੁਹਾਨੂੰ ਭੱਜਣ ਜੋਗਾ ਰਾਹ ਨਹੀਂ ਲੱਭਣਾ। ਓਏ ਅੱਜ ਉਹ ਤੁਹਾਨੂੰ ਕਾਲੇ ਪਾਣੀ ਦੀ ਘਰ ਘਰ ਸਜ਼ਾ ਕਰਤੀ। ਓਏ ਇਹ ਬੋਲਦੇ ਨੇ ਪਾਣੀ ਗੰਦਾ ਤੇ ਬੋਤਲ ਸਿੱਟਤੀ। ਉਹ ਭਰਾਵਾ ਤੁਸੀਂ ਅਸਮਾਨੋਂ ਉਤਰੇ ਹੋ, ਤੁਹਾਡੀ ਸਰਕਾਰ ਕਿਵੇਂ ਆਈ ਹੈ? ਆ ਦਿੱਲੀ ਅੰਦੋਲਨ 'ਚ ਬਾਈ ਲੱਖੇ ਵਰਗੇ ਬੈਠੇ ਨੇ ਹੈਨਾ, ਸ਼ੁਰੂ ਤੋਂ ਇਹਨਾਂ ਨਾਲ ਤੁਰਿਆ, ਉੱਥੇ ਪੁੱਛ ਲਿਓ ਆ ਕਿਵੇਂ ਅੱਜ 92 ਜਿਹੜੇ ਬਣੇ ਹੋਏ ਨੇ, ਕਿਵੇਂ ਦਿੱਲੀ ਆ ਕੇ ਬਾਹਰ ਖੜੇ ਹੁੰਦੇ ਸੀ। ਇਹ ਸਮਾਂ ਹੈ ਸਮਾਂ, ਅਕਾਲ ਪੁਰਖ ਨੇ ਪਤਾ ਨਹੀਂ ਕਿਹਦਾ ਲਿਆ ਦੇਣਾ ਹੈ। ਤੁਹਾਨੂੰ ਸਰਪੰਚ ਬਣਨ ਦੇ ਕਾਬਿਲ ਨਹੀਂ ਸੀ, ਮੈਂ ਇੱਕ ਗੱਲ ਕਹਿ ਦਿੰਦਾ, ਤੁਹਾਨੂੰ ਇਹਨਾਂ ਲੋਕਾਂ ਨੇ ਐਮਐਲਏ ਬਣਾਤਾ। ਓਏ ਇਹਨਾਂ ਨਾਲ ਗਦਾਰੀ ਕਰਦੇ ਹੋ, ਆਹ ਪੰਜਾਬੀਆਂ ਨਾਲ ਗਦਾਰੀ ਕਰਦੇ ਹੋ, ਫੇਰ ਤੁਹਾਨੂੰ ਕਿਤੇ ਢੋਈ ਨਹੀਂ ਮਿਲਣੀ। ਤੋ ਪੰਜਾਬੀਓ, ਗੱਲ ਪਾਣੀ ਦੀ ਕਰੀਏ। ਪਾਣੀ ਉਹ ਚੀਜ਼ ਹੈ, ਪਵਨ ਗੁਰੂ ਪਾਣੀ ਪਿਤਾ, ਗੁਰਬਾਣੀ ਵੀ ਕਹਿੰਦੀ ਹੈ। ਪਾਣੀ ਤੋਂ ਬਿਨਾਂ ਅਸੀਂ ਆਏ ਸੀ ਇੱਥੇ, 20 ਮਿੰਟ ਸਾਨੂੰ ਪਾਣੀ ਨਹੀਂ ਮਿਲਿਆ, ਧਿਆਨ ਨਾਲ ਬੁਰਾ ਹਾਲ ਹੋ ਗਿਆ। ਸੋ ਪਾਣੀ ਮਨੁੱਖੀ ਜੀਵਨ ਲਈ ਬਹੁਤ ਅਹਿਮ ਚੀਜ਼ ਹੈ। ਜਿੰਨੇ ਵੀ ਬੰਦੇ, ਚਾਹੇ ਸਾਰੇ ਕਾਲੇ ਪਾਣੀ ਮੋਰਚੇ ਵਾਲੇ ਨੇ, ਬਾਈ ਅਮਿਤੋਜ ਹਰੀ ਨੇ, ਬਾਈ ਲੱਖੇ ਵਰਗੇ ਨੇ, ਜਿੰਨੇ ਵੀ ਲੱਗੇ ਹੋਏ ਨੇ, ਸਾਰਿਆਂ ਦਾ ਕੋਟਾਨ ਕੋਟਾਨ ਧੰਨਵਾਦ ਕਰਿਆ ਕਰੋ। ਕਿਉਂ? ਕਿਉਂਕਿ ਤੁਹਾਡੀ ਡਿਊਟੀ ਨਿਭਾ ਰਹੇ ਨੇ। ਤੁਸੀਂ ਘਰਾਂ 'ਚ ਬੈਠੇ ਰਹਿੰਦੇ ਹੋ, ਮਾਫ ਕਰੋ ਮੈਨੂੰ ਕਹਿਣਾ ਪੈਣਾ, ਲਾਂਭਾ ਦੇਣਾ ਪੈਣਾ ਤੁਹਾਨੂੰ, ਕਿਉਂਕਿ ਤੁਸੀਂ ਉੱਠ ਕੇ ਨਹੀਂ ਆਉਂਦੇ ਪੰਜਾਬੀਓ। ਸੋ ਤੁਹਾਡੀ ਸਾਰਿਆਂ ਦੀ ਡਿਊਟੀ, ਤੁਹਾਡੇ ਸਾਰਿਆਂ ਦੀ ਜ਼ਿੰਮੇਵਾਰੀ ਇਹ ਨਿਭਾ ਰਹੇ ਨੇ, ਚਾਹੇ ਬਾਈ ਲੱਖਾ, ਚਾਹੇ ਬਾਈ ਅਮਿਤੋਜ ਹੋਰੀ ਨੇ, ਜਾਂ ਫਿਰ ਕਾਲੇ ਪਾਣੀ ਟੀਮ ਵਾਲੇ ਬੰਦੇ ਨੇ ਜਿੰਨੇ ਵੀ ਨੇ। ਸੋ ਗੱਲਾਂ ਅੱਜ ਬਹੁਤ ਨੇ ਕਰਨ ਵਾਲੀਆਂ। ਪਹਿਲੀ ਗੱਲ ਇਹ ਸਰਕਾਰ ਦੀ ਕਰਦਾ ਮੈਂ, ਅੱਜ ਜਿਹੜੇ ਦਿੱਲੀ ਦੇ ਧਾੜਵੀ ਗੈਂਗ ਸਾਨੂੰ ਲੁੱਟਣ ਆਇਆ। ਸੱਚ ਦੱਸਿਓ ਪੰਜਾਬੀਓ, ਇੰਨੇ ਇੰਨੇ ਤੁਸੀਂ ਰਾਜ ਦੇਖ ਲੈ, ਕਿਤੇ ਦੇਖਿਆ ਵਾਸ਼ਰੂਮਾਂ ਦੇ ਉਦਘਾਟਨ ਹੁੰਦੇ ਹੋਏ? ਉਹ ਬਾਥਰੂਮਾਂ ਦੇ ਉਦਘਾਟਨ ਕਰੀ ਜਾਂਦੇ ਰਹੇ ਯਾਰ। ਨੀਂਹ ਪੱਥਰ ਲਾਤੇ, ਬਾਥਰੂਮਾਂ ਦਾ ਉਦਘਾਟਨ ਕਰਨ ਐਮਐਲਏ ਸਾਹਿਬ ਆਉਂਦੇ ਨੇ। ਸਿੱਖਿਆ ਕ੍ਰਾਂਤੀ ਦੇ ਨਾਂ ਨਾਲ ਤੁਹਾਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਪੂਰੀ ਦੇਸ਼ ਦੇ ਵਿੱਚ ਕੀ ਫ੍ਰੀ ਹੋਣਾ ਚਾਹੀਦਾ ਹੈ? ਇੱਕ ਸਿੱਖਿਆ ਤੇ ਦੂਜਾ ਸਿਹਤ ਸਹੂਲਤਾਂ, ਜਦ ਕਿ ਸਾਡੇ ਦੋਨਾਂ ਹੀ ਬੁਰਾ ਹਾਲ ਹੈ। ਨਾ ਤਾਂ ਹਸਪਤਾਲਾਂ ਦੇ ਵਿੱਚ ਇਲਾਜ ਹੋ ਰਿਹਾ ਤੇ ਨਾ ਹੀ ਸਿੱਖਿਆ ਮੁਫਤ ਦਿੱਤੀ ਜਾ ਰਹੀ ਹੈ।
ਇਸ ਲਈ ਕੀ ਕਰੋਗੇ, ਕਿਹਨੂੰ ਕਹੋਗੇ? ਉਹ ਤੁਹਾਨੂੰ ਕੋਈ ਦਵਾਈ ਨਹੀਂ ਦੇ ਸਕਦਾ। ਇਹੋ ਜੀ ਲਾ ਇਲਾਜ ਬਿਮਾਰੀ ਤੁਹਾਨੂੰ ਲੱਗ ਗਈ ਜਿਹਦਾ ਇਲਾਜ ਹੀ ਹੈ ਨਹੀਂ। ਉਹ ਪੰਜਾਬੀਓ, ਓਏ ਹਜੇ ਵੀ ਸੁੱਤੇ ਪਏ ਹੋ ਯਾਰ, ਜੇ ਹਜੇ ਵੀ ਘਰਾਂ 'ਚ ਬੈਠੇ ਹੋ ਫੇਰ ਭਾਈ ਤੁਹਾਡਾ ਰੱਬ ਹੀ ਰਾਖਾ। ਅੱਜ ਵਿਸਾਖੀ ਦਾ ਦਿਹਾੜਾ ਹੈ, ਸੋ ਅੱਜ ਇੱਥੇ ਪ੍ਰਣ ਕਰਕੇ ਜਾਓ ਵੀ ਅਸੀਂ ਇਸ ਪੰਜਾਬ ਦੇ ਲਈ, ਇਸ ਪੰਜਾਬ ਦੇ ਪਾਣੀ ਦੇ ਲਈ, ਚਾਹੇ ਸਾਨੂੰ ਜਿਉਣਾ ਪਵੇ ਮਰਨਾ ਪਵੇ, ਅਸੀਂ ਇਹਦੇ ਨਾਲ ਖੜਾਂਗੇ। ਇਹ ਡਟ ਕੇ ਫੈਸਲਾ ਕਰੋ, ਪੈਰਾਂ ਥੱਲੇ ਅੱਗ ਮਚਾ ਦਿਆਂਗੇ। ਸੁਣਿਆ ਨਾ ਸਾਰਿਆਂ ਨੇ? ਇਹ ਪੰਜਾਬ ਹੈ ਪੰਜਾਬ, ਪੈਰਾਂ ਥੱਲੇ ਅੱਗ ਮਚਾ ਦਾਂਗੇ, ਤੁਹਾਨੂੰ ਭੱਜਣ ਜੋਗਾ ਰਾਹ ਨਹੀਂ ਲੱਭਣਾ। ਜਿੰਨਾ ਸਮਾਂ ਤੁਸੀਂ ਡਟ ਕੇ ਖੜ ਜਾਓਗੇ, ਓਨਾ ਸਮਾਂ ਪੰਜਾਬ ਦਾ ਪਾਣੀ ਬਚੂਗਾ। ਕਾਲੇ ਪਾਣੀ ਦੀ ਸਜ਼ਾ ਦੇਤੀ ਉਹ ਤੁਹਾਨੂੰ, ਸੁਣਿਆ ਨਾ ਕਾਲੇ ਪਾਣੀ ਦੀ ਸਜ਼ਾ? ਸੋ ਸਾਡੇ ਇਲਾਕੇ ਦੇ ਵੀ ਕੁਝ ਗਦਰੀ ਉਸ ਸਜ਼ਾ 'ਚ, ਬਾਬਾ ਜਗਤ ਸਿੰਘ ਬਿੰਜਲ, ਗੁਰਦਿੱਤ ਸਿੰਘ ਲੰਮੇ, ਹੋਰ ਬੜੇ ਜਿਨ੍ਹਾਂ ਨੇ ਕਾਲੇ ਪਾਣੀ ਦੀ ਸਜ਼ਾ ਭੁਗਤੀ ਹੈ। ਓਏ ਅੱਜ ਉਹ ਤੁਹਾਨੂੰ ਕਾਲੇ ਪਾਣੀ ਦੀ ਘਰ ਘਰ ਸਜ਼ਾ ਕਰਤੀ। ਓਏ ਆ ਮੈਂ ਸਤਲੁਜ ਦਰਿਆ ਮੇਰੇ ਨੇੜੇ ਪੈਂਦਾ, ਮੈਂ ਵੀਡੀਓ ਦਿਖਾਈ ਸੀ ਉਹ ਕਿਵੇਂ ਕਾਲਾ ਪਾਣੀ ਜਿਹੜਾ ਕਿ ਹੱਥ ਵੀ ਲਾਓ ਤੁਹਾਡਾ ਹੱਥ ਕਾਲਾ ਕਰ ਦੂ, ਉਸ ਕਾਲੇ ਪਾਣੀ ਦੀ ਸਜ਼ਾ ਕਰਤੀ। ਤੇ ਆਹ ਅੱਜ ਮੈਂ ਇੱਕ ਇੰਟਰਵਿਊ ਸੁਣ ਲਿਆ ਸੀ ਸਵੇਰੇ ਆਉਂਦਾ ਹੋਇਆ, ਤਾਂ ਇੱਕ ਜਿਵੇਂ ਰੰਧਾਵਾ ਮੇਰੇ ਤੋਂ ਪਹਿਲਾਂ ਬੋਲਦਾ ਸੀ, ਕਹਿੰਦਾ Facebook ਹੀ ਨੇ ਇਹ ਬੋਲਦੇ ਨੇ ਪਾਣੀ ਗੰਦਾ ਤੇ ਬੋਤਲ ਸਿੱਟਤੀ। ਉਹ ਭਰਾਵਾ ਤੁਸੀਂ ਅਸਮਾਨੋਂ ਉਤਰੇ ਹੋ, ਤੁਹਾਡੀ ਸਰਕਾਰ ਕਿਵੇਂ ਆਈ ਹੈ? ਆ ਦਿੱਲੀ ਅੰਦੋਲਨ 'ਚ ਬਾਈ ਲੱਖੇ ਵਰਗੇ ਬੈਠੇ ਨੇ ਹਨਾ, ਸ਼ੁਰੂ ਤੋਂ ਇਹਨਾਂ ਨਾਲ ਤੁਰਿਆ, ਉੱਥੇ ਪੁੱਛ ਲਿਓ ਆ ਕਿਵੇਂ ਅੱਜ 92 ਜਿਹੜੇ ਬਣੇ ਹੋਏ ਨੇ ਕਿਵੇਂ ਦਿੱਲੀ ਆ ਕੇ ਬਾਹਰ ਖੜੇ ਹੁੰਦੇ ਸੀ। ਇਹ ਸਮਾਂ ਹੈ ਸਮਾਂ, ਅਕਾਲ ਪੁਰਖ ਨੇ ਪਤਾ ਨਹੀਂ ਕਿਹਦਾ ਲਿਆ ਦੇਣਾ ਹੈ। ਤੁਹਾਨੂੰ ਸਰਪੰਚ ਬਣਨ ਦੇ ਕਾਬਿਲ ਨਹੀਂ ਸੀ, ਮੈਂ ਇੱਕ ਗੱਲ ਕਹਿ ਦਿੰਦਾ, ਤੁਹਾਨੂੰ ਇਹਨਾਂ ਲੋਕਾਂ ਨੇ ਐਮਐਲਏ ਬਣਾਤਾ। ਓਏ ਇਹਨਾਂ ਨਾਲ ਗਦਾਰੀ ਕਰਦੇ ਹੋ, ਆਹ ਪੰਜਾਬੀਆਂ ਨਾਲ ਗਦਾਰੀ ਕਰਦੇ ਹੋ, ਫੇਰ ਤੁਹਾਨੂੰ ਕਿਤੇ ਢੋਈ ਨਹੀਂ ਮਿਲਣੀ। ਹੁਣ ਮੈਂ ਤੁਹਾਨੂੰ ਦੋ ਚਾਰ ਗੱਲਾਂ ਹੀ ਕਹਿਣੀਆਂ ਨੇ ਕਿਉਂਕਿ ਸਮਾਂ ਮੈਂ ਬਹੁਤ ਜ਼ਿਆਦਾ ਲੈ ਲਿਆ। ਨਸ਼ੇ ਦੀ ਗੱਲ ਕਰ ਲਈਏ, ਆ ਤੁਹਾਨੂੰ ਵੀ ਪਤਾ ਹੋਣਾ, ਤੁਹਾਡੇ ਵੀ ਸੈਂਟਰ ਬਣੇ ਨੇ ਨਸ਼ੇ ਦੇ, ਜਿੱਥੋਂ ਨਸ਼ੇ ਵਾਲੀਆਂ ਸਵੇਰੇ ਜੀਭ ਥੱਲੇ ਰੱਖਣ ਵਾਲੀ ਗੋਲੀ ਕਹਿੰਦੇ ਨੇ ਉਹਨੂੰ। ਮੈਂ ਬਾਈ ਇੱਕ ਗੱਲ ਸੁਣਾਉਣਾ, ਸਾਡੇ ਜਗਰਾਵੀਂ ਇੱਕ, ਚਲੋ ਆਪਾਂ ਉਹਨੂੰ ਨਸ਼ੇੜੀ ਤਾਂ ਨਹੀਂ ਮੈਂ ਕਹਿ ਸਕਦਾ ਕਿਉਂਕਿ ਹਰ ਇੱਕ ਬੰਦਾ ਲੱਗ ਗਿਆ ਠੀਕ ਹੈ, ਉਹਨੂੰ 10 ਗੋਲੀਆਂ ਦਾ ਬਾਈ ਕਾਰਡ ਬਣਿਆ, ਉੱਥੋਂ ਲੈ ਲੈਂਦਾ ਉਹ ਗੋਲੀ, 50 ਰੁਪਏ ਦੀ ਇੱਕ ਗੋਲੀ ਬਾਹਰ ਵੇਚਦਾ। ਆ ਮੁਲਾਜ਼ਮ ਸਾਹਿਬ ਬੈਠੇ ਹੋਣੇ ਨੇ ਪੁਲਿਸ ਦੇ ਵੱਡੇ ਅਫਸਰ ਸੁਣ ਲੈਣ, 50 ਰੁਪਏ ਦੀ ਇੱਕ ਵੇਚਦਾ, 10 ਗੋਲੀਆਂ ਦਾ ਕਾਰਡ ਬਣਿਆ, ਡੇਲੀ 10 ਮਿਲਦੀਆਂ ਨੇ, ਦਿਹਾੜੀ ਦਾ 500, 15,000 ਰੁਪਇਆ ਮਹੀਨੇ ਦਾ ਉਹ ਬਣਾਉਂਦਾ। ਤੇ ਉਹਨੇ ਕੀ ਕੀਤਾ, ਨਵਾਂ ਪਲੈਟੀਨਾ ਮੋਟਰਸਾਈਕਲ ਲਿਆਇਆ, 12,000 ਉਹਦੀ ਕਿਸ਼ਤ ਭਰੀ ਜਾਂਦਾ ਹੈ। ਆਹ ਹਾਲ ਹੋ ਗਿਆ ਤੁਹਾਡੇ ਨਸ਼ਾ ਛੁਡਾਊ ਸਿਸਟਮ ਦਾ, ਨਸ਼ਾ ਛੁਡਾਊ ਸਿਸਟਮ ਦਾ ਆਹ ਹਾਲ ਹੋ ਗਿਆ। ਤੁਹਾਡੀ ਪੁਲਿਸ ਜਿਹੜੀ ਬੇਲਗਾਮ ਹੋਈ ਫਿਰਦੀ ਆ, ਪੁਲਿਸ ਨੇ ਨਸ਼ੇ ਦੇ ਵੱਡੇ ਵਪਾਰੀ ਦਾ ਕੀ ਫੜਨੇ ਨੇ, ਆਮ ਲੋਕਾਂ ਨੂੰ ਘੇਰ ਕੇ ਇਹਨਾਂ ਦੇ ਪਰਚੇ ਦੇਈ ਜਾਂਦੇ ਨੇ, ਚਲਾਨ ਕਰੀ ਜਾਂਦੇ ਨੇ। ਆਹ ਪੰਜਾਬ ਪੁਲਿਸ ਦਾ ਹਾਲ ਹੋ ਗਿਆ। ਲੋਕਾਂ ਦੀ ਹਿਫਾਜ਼ਤ ਵਾਸਤੇ ਪੁਲਿਸ ਹੁੰਦੀ ਹੈ, ਤੇ ਅੱਜ ਕਿਹੜਾ ਉਹ ਕਰਾੜ ਹੈ ਜਿਹਨੂੰ ਧਮਕੀ ਨਹੀਂ ਮਿਲ ਰਹੀ, ਕਿਹੜਾ ਉਹ ਬਿਜ਼ਨਸਮੈਨ ਹੈ ਜਿਹਨੂੰ ਧਮਕੀ ਨਹੀਂ ਮਿਲ ਰਹੀ? ਇੰਨਾ ਬੁਰਾ ਹਾਲ ਹੋ ਗਿਆ ਪੰਜਾਬ ਦੇ ਵਿੱਚ।
ਪੰਜਾਬੀਓ, ਉਸ ਤੋਂ ਬਾਅਦ ਵੱਧ ਤੋਂ ਵੱਧ ਦਰਖਤ ਲਾ ਲਓ, ਕਿਉਂਕਿ ਜੇ ਪਾਣੀ ਬਚਣਾ ਹੈ ਤਾਂ ਦਰਖਤ ਜ਼ਰੂਰੀ ਨੇ, ਦਰਖਤ ਮੀਂਹ ਨੂੰ ਬੁਲਾਉਂਦੇ ਨੇ। ਹੁਣ ਇੱਕ ਗੱਲ ਮੈਂ ਤੁਹਾਡੇ ਨਾਲ ਵਾਅਦਾ ਲੈਣਾ ਹੈ, ਫਿਰ ਮੈਂ ਆਪਦੀ ਜਗ੍ਹਾ ਤੇ ਬਹਿ ਜਾਣਾ ਹੈ। ਤੁਸੀਂ ਜਿੰਨੇ ਵੀ ਖੜੇ ਹੋ, ਵਾਅਦਾ ਕਰੋ ਮੇਰੇ ਨਾਲ, ਵਾਅਦਾ ਕਰੋ ਕਿ ਅਸੀਂ ਅੱਜ ਤੋਂ ਬਾਅਦ, ਕਿਉਂਕਿ ਸਾਡੀ ਮਾਂ ਬੋਲੀ ਪੰਜਾਬੀ ਹੈ, ਉਹ ਕੌਮਾਂ ਦਾ ਨਾਸ ਹੋ ਜਾਂਦਾ ਹੈ ਜਿਹੜੀਆਂ ਆਪਦੀਆਂ ਮਾਂ ਬੋਲੀ ਨੂੰ ਭੁੱਲ ਜਾਂਦੀਆਂ ਨੇ। ਵਾਅਦਾ ਕਰੋ, ਜਿੱਥੇ ਵੀ ਜ਼ਰੂਰਤ ਹੋਊਗੀ ਤੁਸੀਂ ਸਾਰੇ ਬੰਦੇ ਆਪਦੇ ਦਸਤਖਤ ਪੰਜਾਬੀ 'ਚ ਕਰਿਆ ਕਰੋਗੇ। ਹੱਥ ਖੜੇ ਕਰਕੇ ਮੈਨੂੰ ਵਾਅਦਾ ਕਰੋ ਵੀ ਹਾਂ ਭਾਈ, ਅਸੀਂ ਮਾਂ ਬੋਲੀ ਪੰਜਾਬੀ 'ਚ ਦਸਤਖਤ ਕਰਿਆ ਕਰਾਂਗੇ, ਸਾਰੇ ਬੰਦੇ ਜਿੰਨੇ ਵੀ ਬੰਦੇ ਆ। ਇਹ ਬਹੁਤ ਜ਼ਰੂਰੀ ਮੁੱਦਾ ਹੈ। ਕਈਆਂ ਨੂੰ ਲੱਗਦਾ ਉਹੀ ਬੋਲੀ ਜਾਂਦੇ ਨੇ, ਬਾਈ ਲੱਖਿਆਂ ਨੂੰ 10-15 ਸਾਲ ਹੋ ਗਏ, ਐਵੇਂ ਤਾਂ ਲੱਗਿਆ ਹੋਇਆ। ਨਹੀਂ, ਇਹ ਸਾਡੀ ਜੜ੍ਹਾਂ ਨਾਲ ਜੁੜਿਆ ਹੋਇਆ ਮੁੱਦਾ ਹੈ। ਸੋ ਜੇ ਤੁਸੀਂ ਜੜ੍ਹਾਂ ਤੇ, ਕਿਉਂਕਿ ਕਿਸੇ ਦਰਖਤ ਦੀਆਂ ਜੜ੍ਹਾਂ ਆਪਾਂ ਵੱਢ ਦਈਏ, ਉਹ ਖੜਾ ਨਹੀਂ ਰਹਿ ਸਕਦਾ। ਜੇ ਤੁਹਾਡੀਆਂ ਜੜ੍ਹਾਂ ਵੱਢੀਆਂ ਗਈਆਂ ਤਾਂ ਪੰਜਾਬੀ ਉਹ ਜਿਉਂਦੇ ਨਹੀਂ ਰਹੋਗੇ। ਇਸ ਲਈ ਮੈਂ ਆਖਰ ਵਿੱਚ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਆਪੋਜੀਸ਼ਨ ਖਤਮ ਹੋ ਗਈ। ਉਹ ਇੱਕ ਆਪੋਜੀਸ਼ਨ ਲੀਡਰ ਨੂੰ ਬੱਸਾਂ ਬੱਸਾਂ ਕਹਿ ਦੋ, ਉਹ ਭੱਜ ਜਾਂਦਾ। ਕੋਈ ਪੰਜਾਬ ਦਾ ਲੀਡਰ ਤੁਹਾਡਾ ਨਹੀਂ ਹੋਇਆ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜੀ। ਆ ਇੱਕ ਕਹਿਣ ਵਾਲੇ ਬਾਦਲ ਦਲੀਏ, ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਕਿਹਨੂੰ? ਸੁਖਬੀਰ ਬਾਦਲ ਨੂੰ। ਫਿਰ ਸੁਖਬੀਰ ਬਾਦਲ ਨੇ ਅਸਤੀਫਾ ਬਾਦਲ ਨੂੰ ਦਿੱਤਾ, ਸੁਖਬੀਰ ਬਾਦਲ ਨੇ ਅਸਤੀਫਾ ਮਨਜ਼ੂਰ ਕੀਤਾ। ਸੁਖਬੀਰ ਬਾਦਲ ਨੇ ਕਿਹਾ ਨਹੀਂ ਜੀ ਕਮੇਟੀ ਬਣਾ ਲਓ, ਸੁਖਬੀਰ ਬਾਦਲ ਨੇ ਕਿਹਾ ਨਹੀਂ ਜੀ ਦੁਬਾਰਾ ਮੈਨੂੰ ਹੀ ਚੁਣ ਲਓ, ਉਹਨਾਂ ਨੇ ਚੁਣਤਾ। ਕੱਲ ਸੁਖਬੀਰ ਬਾਦਲ ਦੁਬਾਰਾ ਪ੍ਰਧਾਨ ਬਣ ਗਏ। ਆ ਤੁਹਾਡੇ ਲੀਡਰਾਂ ਦਾ ਹਾਲ ਹੋ ਗਿਆ ਭਾਈ। ਸੋ ਇਸ ਲਈ ਆਓ ਜਿਹੜੇ ਬੰਦੇ ਵੀ, ਮੈਂ ਐ ਨਹੀਂ ਕਹਿੰਦਾ ਵੀ ਭਾਈ ਫਲਾਨੇ ਮਗਰ ਜਾਓ, ਢਮਕਾਨੇ ਮਗਰ ਜਾਓ, ਨਹੀਂ, ਇਹ ਮੁੱਦਾ ਤੁਹਾਡਾ ਹੈ, ਤੁਸੀਂ ਸੂਝਵਾਨ ਹੋ। ਜੇ ਤੁਸੀਂ 92 ਜਿਤਾ ਸਕਦੇ ਹੋ ਤਾਂ ਇਸ ਵਾਰ 27 ਦੇ ਵਿੱਚ ਯਾਦ ਰੱਖਿਓ, ਲਿਖ ਲਿਓ ਇਹ ਗੱਲ, ਜੇ 92 ਚੋਂ 12 ਰਹਿ ਗਏ ਤਾਂ ਮੈਨੂੰ ਨੀਵੀਂ ਥਾਂ ਤੇ ਬਿਠਾ ਦਿਓ, ਇਹ ਗੱਲ ਯਾਦ ਰੱਖ ਲਿਓ। ਇਸ ਲਈ ਤੁਸੀਂ ਜਿਹਦੇ ਨਾਲ ਵੀ ਜਾਣਾ ਉਸ ਬੰਦੇ ਨਾਲ ਜਾਓ ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਹੜਾ ਪੰਜਾਬੀ ਮਾਂ ਬੋਲੀ ਦੀ ਗੱਲ ਕਰਦਾ, ਜਿਹੜਾ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ। ਓਏ ਓਏ ਮਰ ਗਏ ਹੋ ਪੰਜਾਬੀਓ, ਲੁੱਟੇ ਗਏ, ਅੰਦਰੋਂ ਧਾਹ ਨਿਕਲਦੀ ਹੈ, ਰਾਤ ਨੂੰ ਸੌਂਦੇ ਆ, ਸੋਚਿਆ ਕਰੋ ਓਏ ਕੀ ਰਹਿ ਗਿਆ ਤੁਹਾਡੇ ਪੱਲੇ। ਆ ਨਿੱਕੇ ਨਿਆਣੇ ਕਈ ਬੰਦੇ ਲੈ ਕੇ ਆਏ ਨੇ, ਇਹਨਾਂ ਦਾ ਫਿਊਚਰ ਕੀ ਹੈ ਓਏ? ਇਹ ਕਿੱਥੇ ਜਾਣਗੇ, ਕਿਹੜਾ ਪਾਣੀ ਪੀਣਗੇ? ਕਾਲਾ ਪਾਣੀ ਪੀਣਗੇ ਜਿਹਦੇ ਨਾਲ ਕੈਂਸਰ, ਥਾਇਰਾਇਡ, ਪਤਾ ਹੀ ਨਹੀਂ ਯਾਰ ਕਿੰਨੀਆਂ ਬਿਮਾਰੀਆਂ ਲੱਗ ਗਈਆਂ ਸਾਨੂੰ। ਇਸ ਲਈ ਤੁਸੀਂ ਜਾਗਦੀ ਕੌਮ ਹੋ, ਜਾਗਦੇ ਰਹੋ। ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤੁਹਾਨੂੰ ਖਾਲਸਾ ਸਾਜਿਆ ਸੀ, ਇਸ ਲਈ ਉਹਨਾਂ ਦੇ ਚੱਲੇ ਹੋਏ ਕਦਮਾਂ ਤੇ ਤੁਸੀਂ ਤੁਰੇ ਚੱਲੋ, ਮਹਾਰਾਜ ਭਲੀ ਕਰੂਗਾ। ਅੱਜ ਪੰਜਾਬ ਦਾ ਬਹੁਤ ਬੁਰਾ ਹਾਲ ਹੈ, ਇਸ ਲਈ ਭਾਵੁਕ ਹੋ ਕੇ ਕਈ ਵਾਰ ਇਹ ਗੱਲਾਂ ਕੀਤੀਆਂ ਜਾਂਦੀਆਂ ਨੇ। ਮੇਰੇ ਤੋਂ ਬਾਅਦ ਬੁਲਾਰੇ ਹੋਰ ਵੀ ਨੇ, ਉਹਨਾਂ ਨੇ ਬੋਲਣਾ। ਆਪਾਂ ਦੋ ਚਾਰ ਨਾਰੇ ਲਾਉਣੇ ਨੇ, ਤੁਸੀਂ ਸਾਥ ਦੇਣਾ। ਪੰਜਾਬ ਪੰਜਾਬੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਪੰਜਾਬੀਅਤ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਨਕਲਾਬ ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।